ਇਹ ਘਟਨਾ ਜੀ ਸ਼ਾਮ ਦਾ ਕੋਈ 6:30 6:45 ਦਾ ਟਾਈਮ ਸੀ ਤੇ ਪਿੰਡ ਬੰਡਾਲੇ ਇਹਨਾਂ ਨੌਜਵਾਨਾਂ ਦਾ ਐਕਸੀਡੈਂਟ ਹੋਇਆ। ਮੋਟਰਸਾਈਕਲ ਤੇ ਨੌਜਵਾਨ ਸੀ ਦੋਵੇਂ ਤੇ ਕੋਈ ਅਣਪਛਾਤਾ ਵਾਹਨ ਆ ਜਿਹੜਾ ਇਹਨਾਂ ਨੂੰ ਟੱਕਰ ਮਾਰ ਕੇ ਚਲਾ ਗਿਆ ਤੇ 10-15 ਮਿੰਟ ਬਾਅਦ ਸਾਰੇ ਪਿੰਡ ਵਾਲੇ ਉੱਥੇ ਗਏ ਆ। ਹੁਣ ਵੀ ਸਾਰੇ ਪਿੰਡ ਵਾਲੇ ਨਾਲ ਇੱਥੇ ਹਸਪੀਟਲ ਆਏ ਆ। ਅਮਨਜੀਤ ਹਸਪੀਟਲ ਆ, ਸਾਡੇ ਇਲਾਕੇ ਦਾ ਬੜਾ ਵਧੀਆ ਹਸਪੀਟਲ ਆ। ਇੱਥੇ ਲਿਆ ਕੇ ਐਡਮਿਟ ਕਰਾਇਆ ਤੇ ਇੱਕ ਤਾਂ ਜਿਹੜਾ ਤੁਹਾਨੂੰ ਦੱਸਿਆ ਪਰਿਵਾਰ ਨੇ ਕਿ ਨੌਜਵਾਨ ਦੀ ਜਿਹੜੀ ਮੌਤ ਹੋ ਗਈ ਆ ਤੇ ਦੂਸਰਾ ਜਿਹੜਾ ਉਹ ਜੇਰੇ ਇਲਾਜ ਚੱਲ ਰਿਹਾ ਵਾ, ਉਹਦਾ ਜਿਹੜਾ ਇਲਾਜ ਆ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਵਾ। ਅੱਗੇ ਪ੍ਰਮਾਤਮਾ ਦੇ ਹੱਥ ਵੱਸ ਆ ਕਿ ਜੇ ਤੁਹਾਨੂੰ ਸਾਹ ਬਖਸ਼ੇ ਹੋਏ ਤੇ ਜ਼ਰੂਰ ਉਸ ਦੀ ਅਸੀਂ ਕਾਮਨਾ ਕਰਦੇ ਹਾਂ ਕਿ ਉਸ ਨੂੰ ਜਿਹੜੇ ਮਤਲਬ ਕਿ ਨੌਜਵਾਨ ਆ ਤੰਦਰੁਸਤ ਹੋ ਕੇ ਆਪਣੇ ਘਰੇ ਪਰਤੇ ਤੇ ਜਿਹੜੇ ਨੌਜਵਾਨ ਦੀ ਮੌਤ ਹੋ ਗਈ ਆ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਦੁੱਖ ਆ ਜਿਹੜਾ ਜ਼ਾਹਰ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਚਲੋ ਇਹਨਾਂ ਦੀ ਜਿਹੜੀ ਮਦਦ ਆ ਕੀਤੀ ਜਾਵੇ, ਕਿਉਂਕਿ ਪਰਿਵਾਰ ਐਸੀ ਪਰਿਵਾਰ ਆ ਤੇ ਲੋੜਵੰਦ ਪਰਿਵਾਰ ਆ। ਸੋ ਇਹਨਾਂ ਦੀ ਮਦਦ ਆ ਜਿੰਨੀ ਵੀ ਹੋ ਸਕਦੀ ਆ ਉਹ ਕਰੋ ਤਾਂ ਕਿ ਜਿਹੜਾ ਇਹਨਾਂ ਦਾ ਅੱਗੇ ਥੋੜ੍ਹਾ ਜਿਹਾ ਕੰਮ ਸੁਖਾਲਾ ਹੋ ਸਕੇ। ਧੰਨਵਾਦ। ਇਹਨਾਂ ਨੂੰ ਆਪਣਾ ਬੰਡਾਲਾ ਪਿੰਡ ਦੇ ਸਾਰੇ ਨਿਵਾਸੀ ਆ ਤੇ ਨਾਲ ਆਪਣੇ ਪਿੰਡ ਦੇ ਵਿੱਚ ਸੇਵਾ ਕਰ ਰਿਹਾ ਪਿਛਲੇ ਦਿਨਾਂ ਤੋਂ ਬਾਬਾ ਦੀਪ ਸਿੰਘ ਜੀ ਸੇਵਾ ਦਲ ਗੜ੍ਹਦੀ ਵਾਲਾ, ਸਾਡਾ ਵੀਰ ਆ ਮਨਜੋਤ ਮੁੱਖ ਸੇਵਾਦਾਰ ਆ, ਉਹਨਾਂ ਦੀ ਐਂਬੂਲੈਂਸ ਦੇ ਵਿੱਚ ਨਾਲ ਸਾਰੇ ਪਿੰਡ ਵਾਸੀ ਲੈ ਕੇ ਅਸੀਂ ਇੱਥੇ ਅਮਨਜੀਤ ਹਸਪੀਟਲ, ਤੁਹਾਨੂੰ ਮੈਂ ਦੱਸਿਆ ਵੀ ਸਾਡੇ ਇਲਾਕੇ ਦਾ ਬੜਾ ਵਧੀਆ ਹਸਪੀਟਲ ਆ, ਇੱਥੇ ਲਿਆ ਕੇ ਐਡਮਿਟ ਕਰਾਇਆ ਵਾ ਇਹਨਾਂ ਨੂੰ।
ਇਹ ਜਿਸ ਐਕਸੀਡੈਂਟ ਨਾਲ ਵਾਹਨ ਹੋਇਆ, ਇਨਸਾਨੀਅਤ ਕਰਕੇ ਹੈ ਵੀ ਉਹਨਾਂ ਨੇ ਹਸਪੀਟਲ ਵੀ ਨਹੀਂ ਪਹੁੰਚਾਇਆ, ਆਪਣੇ ਵਾਲਾ ਵਹੀਕਲ ਭਜਾ ਕੇ ਲੈ ਗਏ।
ਵੇਖੋ ਜੀ, ਉਹ ਆਪਣੇ ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਕਿ ਐਕਸੀਡੈਂਟ ਹੋ ਗਿਆ ਵਾ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਫਿਰ ਉਹ ਡਰਦੇ ਇਸ ਚੀਜ਼ ਨੂੰ ਉਹਨਾਂ ਨਹੀਂ ਮੈਟਰ ਕੀਤਾ ਤੇ ਉਹ ਮਤਲਬ ਕਿ ਆਪਣਾ ਵਾਹਨ ਲੈ ਕੇ ਨਿਕਲ ਗਏ ਆ। ਕੋਈ ਅਣਪਛਾਤਾ ਵਾਹਨ ਹੀ, ਆਪਾਂ ਕੋਈ ਇਹਨੂੰ ਕਰ ਨਹੀਂ ਸਕਦੇ ਜਸਟੀਫਿਕੇਸ਼ਨ ਕਿ ਵਾਹਨ ਕਿਹੜਾ ਸੀ ਜਾਂ ਕੌਣ ਸੀ, ਕੋਈ ਅਣਪਛਾਤਾ ਵਾਹਨ ਹੀ ਟੱਕਰ ਮਾਰ ਗਿਆ।
ਠੀਕ ਹੈ।
ਹਾਂਜੀ।
ਇਹ ਜੀ ਘਟਨਾ ਜੀ ਇੱਦਾਂ ਮੁੰਡੇ ਆਏ ਪ੍ਰੀ ਵੈਡਿੰਗ ਕਰਵਾਉਣ ਆਏ ਇੱਥੇ ਜੀ, ਅਤੇ ਇੱਦਾਂ ਰਾਹ 'ਚ ਪਤਾ ਨਹੀਂ ਦੁੱਧ ਵਾਲਾ ਕੈਂਟਰ ਵੱਜਾ ਵਿੱਚ ਅਤੇ ਇੱਕ ਦੀ ਤਾਂ ਡੈਥ ਹੋ ਗਈ ਪਿੰਡ ਮਹਿਦੀਪੁਰ ਤੋਂ ਜੀ, ਅਤੇ ਇੱਕ ਦੀ ਡੈਥ, ਇੱਕ ਦਾ ਨਾਂ ਸੂਰਜ ਸਿੰਘ ਅਤੇ ਇੱਕ ਦਾ ਨਾਂ ਮੇਜਰ ਸਿੰਘ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ।
ਕੀ ਪਤਾ ਲੱਗਾ ਕਾਹਦੇ 'ਚ ਵੱਜੀ, ਕਾਹਦੇ 'ਚ ਨਹੀਂ?
ਇਹ ਦੁੱਧ ਵਾਲੇ ਕੈਂਟਰ 'ਚ ਵੱਜੇ ਨੇ ਜੀ।
ਉਧਰ ਕੈਂਟਰ 'ਚ।
ਹਾਂਜੀ ਹਾਂਜੀ।
ਪਿੰਡ ਕਿਹੜਾ ਹੈ ਮੁੰਡਿਆਂ ਦਾ?
ਮਹਿਦੀਪੁਰ ਹੈ ਜੀ।
ਮਹਿਦੀਪੁਰ।
ਹਾਂਜੀ।
ਕੀ ਕੀ ਨਾਂ ਦੱਸਿਆ ਸੀਗਾ?
ਇੱਕ ਦਾ ਨਾਂ ਮੇਜਰ ਸਿੰਘ ਅਤੇ ਇੱਕ ਦਾ ਨਾਂ ਸੂਰਜ ਸਿੰਘ।
ਠੀਕ ਹੈ। ਤੁਹਾਡਾ ਕੀ ਲੱਗਦਾ ਹੈ ਜਿਹਦੇ ਨਾਲ?
ਸਾਡੇ ਚਾਚੇ ਤਾਇਆਂ ਦੇ ਹੀ ਆ।
ਚਾਚੇ ਦਾ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਚਾਹੁੰਦੇ ਜੀ, ਬੜਾ ਮਾੜਾ ਕੰਮ ਹੋਇਆ ਏ ਅਤੇ ਇਹਨਾਂ ਦੀ ਚਲੋ ਜਿੱਦਾਂ ਵੀ ਮਹਾਰਾਜ ਨੇ ਲਿਖੀ ਜੋ ਵੀ ਸੀ, ਹੁਣ ਇਹਨਾਂ ਦੀ ਮਦਦ ਕੀਤੀ ਜਾਵੇ ਅਤੇ ਬਚੇ ਇੱਕ ਅੱਧਾ ਮੁੰਡਾ ਤਾਂ ਬਚੇ ਵਿਚਾਰਾ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ। ਇੱਕ ਤਾਂ ਚਲੋ ਜੋ ਮਹਾਰਾਜ ਨੂੰ ਚੰਗਾ ਲੱਗਾ ਉਹਨੇ ਕਰਤਾ ਜੀ। ਹਾਂਜੀ।
ਤੁਹਾਡਾ ਨਾਂ ਕੀ ਹੈ?
ਗੁਰਲਾਲ ਸਿੰਘ ਮੇਰਾ ਨਾਂ ਜੀ।
ਗੁਰਲਾਲ ਸਿੰਘ।
ਹਾਂਜੀ ਹਾਂਜੀ।
ਬਾਈ ਜੀ, ਕੀ ਨਾਮ ਆਪਣਾ?
ਬਲਬੀਰ ਸਿੰਘ।
ਬਲਵੀਰ ਸਿੰਘ।
ਹਾਂਜੀ।
ਇਹ ਕੀ ਘਟਨਾ ਵਾਪਰੀ ਹੈ?
ਇਹ ਘਟਨਾ ਸਾਨੂੰ ਕਾਲ ਆਈ ਸੀ ਤਕਰੀਬਨ 7:30 ਵਜੇ ਕਿ ਐਕਸੀਡੈਂਟ ਹੋ ਗਿਆ। ਇੱਕ ਦਾ ਲੜਕੇ ਦਾ ਨਾਂ ਸੂਰਜ ਸਿੰਘ ਹੈ ਔਰ ਦੂਸਰੇ ਦਾ ਮੇਜਰ ਸਿੰਘ ਹੈ। ਜੋ ਸੂਰਜ ਸਿੰਘ ਉਹ ਮੇਰਾ ਸਾਲਾ ਵਾ ਮਤਲਬ, ਤੇ ਇੱਕ ਤਰੀਕ 1-2 ਤਰੀਕ ਦੀ ਮੈਰਿਜ ਸੀ ਉਹਦੀ। ਉਹ ਫਿਰੋਜ਼ਪੁਰ ਗਏ ਹੋਏ ਸੀ ਆਪਣੀ ਮੈਰਿਜ ਦੇ ਸਿਲਸਿਲੇ ਦੇ ਵਿੱਚ ਕੋਈ ਕੰਮ ਕਰਨ, ਤੇ 7:30 ਵਜੇ ਕਾਲ ਆਈ ਕਿ ਮਤਲਬ ਵੀ ਐਕਸੀਡੈਂਟ ਹੋ ਗਿਆ। ਫਿਰ ਅਸੀਂ ਕਾਲ ਕਰਕੇ ਅੱਗੇ ਦੇ ਅੱਗੇ ਪੁੱਛਿਆ, ਦੱਸਿਆ ਨਹੀਂ ਕੋਈ। ਪਹਿਲਾਂ ਕਹਿੰਦੇ ਕਿ ਠੀਕ ਹੈ ਸਾਰੇ, ਤੇ ਫਿਰ ਜਦੋਂ ਕਾਲ ਦਾ ਪਤਾ ਲੱਗਾ ਕਿ ਜਿਹੜਾ ਮੇਜਰ ਸਿੰਘ ਉਹਦੀ ਡੈਥ ਹੋ ਗਈ ਮੌਕੇ ਤੇ, ਔਰ ਜਿਹੜਾ ਸੂਰਜ ਸਿੰਘ ਆ ਉਹਨੂੰ ਹਸਪੀਟਲ ਲੈ ਕੇ ਆਏ, ਅਮਨਜੀਤ ਹਸਪੀਟਲ, ਤੇ ਫਿਰ ਦੱਸਿਆ, ਫਿਰ ਅਸੀਂ ਇੱਥੇ ਪਹੁੰਚੇ। ਹੁਣ ਡਾਕਟਰ ਸਾਹਿਬ ਕਹਿ ਰਹੇ ਆ ਕਿ ਜਿਹੜਾ ਸੂਰਜ ਸਿੰਘ ਉਹਦਾ ਇਹਦੇ ਕੰਡੀਸ਼ਨ 25% ਹੈ, ਠੀਕ ਹੈ ਕੁਛ, ਔਰ ਜਿਹੜਾ ਮੇਜਰ ਸਿੰਘ ਉਹਦੀ ਤੇ ਮੌਕੇ ਤੇ ਡੈਥ ਹੋ ਗਈ ਸੀ।
ਕਾਰਵਾਈ ਮਤਲਬ
ਮਤਲਬ ਵੀ ਕੀਤਾ ਜਾਵੇ ਜੋ ਵੀ ਮਾਨਯੋਗ ਹੈ, ਜਿੱਦਾਂ ਵੀ ਸੇਵਾ ਜੋ ਵੀ ਕੀਤੀ ਜਾਵੇ ਇਹਨਾਂ ਦੀ।
ਇਨਸਾਫ ਹੀ ਚਾਹੁੰਦੇ?
ਹਾਂਜੀ, ਬਿਲਕੁਲ ਪਤਾ ਲੱਗਣਾ ਚਾਹੀਦਾ ਕਿਹੜਾ ਬੰਦਾ ਜੋ ਭੱਜ ਗਿਆ, ਜਿਹਨੇ ਮੌਕੇ ਤੇ ਚੱਕਿਆ ਨਹੀਂ ਬੰਦਿਆਂ ਨੂੰ ਮਾਰ ਕੇ। ਜਾਂ ਅੱਜ ਕੱਲ੍ਹ ਦਾ ਜਿੱਦਾਂ ਦਾ ਜ਼ਮਾਨਾ ਹੈ ਕਿ ਕਿਸੇ ਨੂੰ ਪਹਿਲਾਂ ਹਸਪੀਟਲ ਪਹੁੰਚਾਓ ਔਰ ਫਿਰ ਜਿੱਥੇ ਜਾਣਾ ਜਾ ਸਕਦਾ ਬੰਦਾ, ਔਰ ਲੇਕਿਨ ਪਹੁੰਚਾਉਣਾ ਚਾਹੀਦਾ ਸੀ। ਕੋਈ ਵੀ ਮਾਰ ਕੇ ਕੋਈ ਇੱਕ ਦੂਸਰੇ ਨੂੰ ਫਾਂਸੀ ਨਹੀਂ ਦਿੰਦਾ। ਇੱਥੇ ਇਸ ਦੇਸ਼ ਦੇ ਵਿੱਚ ਕਿਸੇ ਨੂੰ ਕੋਈ ਫਾਂਸੀ ਨਹੀਂ ਆਉਂਦੀ, ਲੇਕਿਨ ਜੇ ਕਿਸੇ ਦੀ ਹੈਲਪ ਕਰਨ ਵਾਸਤੇ ਕੋਈ ਐਕਸੀਡੈਂਟ ਵੀ ਹੋ ਜਾਂਦਾ, ਪਰ ਉਸ ਬੰਦੇ ਨੂੰ ਉਸ ਜਗ੍ਹਾ ਤੇ ਪਹੁੰਚਾਓ ਜਿਸ ਜਗ੍ਹਾ ਤੇ ਉਹਦਾ ਇਲਾਜ ਹੋਣਾ, ਇਹ ਨਹੀਂ ਕਿ ਕਿਸੇ ਨੂੰ ਮਾਰ ਕੇ ਭੱਜ ਜਾਓ। ਠੀਕ, ਇਹ ਇਨਸਾਫ ਮਿਲਣਾ ਚਾਹੀਦਾ, ਉਹ ਬੰਦੇ ਨੂੰ ਲੱਭਿਆ ਜਾਣਾ ਚਾਹੀਦਾ, ਫਿਰ ਹੀ ਸਾਡੀ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦਾ ਫਿਰ ਹੀ ਫਾਇਦਾ, ਇਹਦਾ ਕੋਈ ਫਾਇਦਾ ਨਹੀਂ।
ਬਾਈ ਜੀ, ਜਿਹੜੇ ਨੌਜਵਾਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ, ਕੀ ਕੀ ਘਟਨਾ ਕੀ ਵਾਪਰੀ ਹੈ ਜੀ?
ਘਟਨਾ, ਅਸੀਂ ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ ਗੜ੍ਹਦੀਵਾਲਾ ਤੋਂ ਹਾਂ। ਬਡਾਲਾ ਪਿੰਡ ਸਾਡਾ ਕੈਂਪ ਲੱਗਾ ਹੋਇਆ ਸੀ। ਅਸੀਂ ਐਂਬੂਲੈਂਸ ਲੈ ਕੇ ਥੋੜ੍ਹਾ ਅੱਗੇ ਚਲੇ ਗਏ। ਸਾਡੇ ਜਿਹੜੇ ਟੀਮ ਲੀਡਰ ਨੇ ਭਾਈ ਮਨਜੋਤ ਸਿੰਘ ਜੀ, ਉਹ ਥੋੜ੍ਹਾ ਪਿੱਛੇ ਆ ਰਹੇ ਨੇ। ਜਿੱਥੇ ਐਕਸੀਡੈਂਟ ਹੋਇਆ ਉਹਦੇ ਤੋਂ ਬੈਕ ਸਾਈਡ ਸੀਗੇ ਇਹ। ਉਹਨਾਂ ਦੀ ਮੈਨੂੰ ਕਾਲ ਆਈ, ਕਹਿੰਦੇ ਵੀ ਐਂਬੂਲੈਂਸ ਲੈ ਕੇ ਜਲਦੀ ਪਹੁੰਚੋ, ਐਕਸੀਡੈਂਟ ਹੋ ਗਿਆ। ਤੇ ਜਿਹੜੇ ਔਨ the spot death ਹੋ ਗਈ ਉਹ ਤਾਂ ਉੱਥੇ ਸੀਗੇ, ਜਿਹੜੇ ਇਹ ਥੋੜ੍ਹੇ ਠੀਕ ਸੀਗੇ ਇਹਨਾਂ ਨੂੰ ਆਪਾਂ ਆਪਣੀ ਐਂਬੂਲੈਂਸ ਵੀ ਸੰਸਥਾ ਦੀ ਜਿਹੜੀ ਐਂਬੂਲੈਂਸ ਇਹ ਹਸਪੀਟਲ ਲੈ ਕੇ ਆ। ਬਾਕੀ ਇੱਥੇ ਏਰੀਆ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ। ਅਸੀਂ ਤਕਰੀਬਨ 2 ਮਹੀਨੇ ਤੋਂ ਇੱਥੇ ਸੇਵਾ ਨਿਭਾ ਰਹੇ ਹਾਂ ਆਪਣੀ ਸੁਸਾਇਟੀ ਵੱਲੋਂ। ਬਾਕੀ ਪਰਿਵਾਰ ਨੂੰ ਵੀ ਸਾਡੀ ਸੰਸਥਾ ਵੱਲੋਂ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਸਹਾਇਤਾ ਚਾਹੀਦੀ ਤਾਂ ਉਹਦੇ ਲਈ ਅਸੀਂ ਹਾਜ਼ਰ ਹਾਂ। ਜਿੰਨਾ ਕੁ ਸਾਡੇ ਕੋਲ ਸੇਵਾ ਹੋ ਸਕੀ ਉਨੀ ਕਰ ਸਕੀ।